ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ। ਮੋਗਾ ਪੁਲਿਸ ਥਾਣਾ ਸਿਟੀ ਸਾਊਥ ਮੋਗਾ ਵੱਲੋਂ ਮਾੜੇ ਅਨਸਰਾਂ ਖਿਲਾਫ ਕਾਰਵਾਈ ਕਰਦੇ ਹੋਏ ਚੋਰੀ ਤੇ ਖੋਹ ਕੀਤੇ ਗਏ ਪੰਦਰਾਂ ਮੋਬਾਈਲਾਂ ਸਮੇਤ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੀ ਬਣਦੀ ਕੀਮਤ ਡੇਢ ਤੋਂ ਦੋ ਲੱਖ ਰੁਪਏ ਬਣਦੀ ਹੈ। ਇੱਕ ਜਿਹੜਾ ਅਕਿਊਜ਼ਡ ਸੀ, ਉਸ ਤੇ ਜਿਹੜਾ ਪਹਿਲਾਂ ਵੀ ਮੁਕੱਦਮਾ ਦਰਜ ਹੈ ਤੇ ਸਾਰੀਆਂ ਕੇਸਾਂ ਦੇ ਵਿੱਚ ਇਹਦੀ ਭਾਲ ਸੀਗੀ, ਬਹੁਤ ਸਾਰੇ ਕੇਸਾਂ ਦੇ ਵਿੱਚ ਇਹਦੀ ਭਾਲ ਸੀ, ਜਿਹੜਾ ਕਿ ਕੱਲ੍ਹ ਇਹਨੂੰ ਕਾਬੂ ਕੀਤਾ ਗਿਆ ਹੈ। ਮੋਗਾ ਪੁਲਿਸ ਵੱਲੋਂ ਜਿਹੜਾ ਇਹ ਵੱਡੀ ਸਫਲਤਾ ਜਿਹੜੀ ਹੈ ਹਾਸਲ ਕੀਤੀ ਗਈ ਹੈ। ਬਹੁਤ ਸਾਰੇ ਲੁੱਟਾਂ ਖੋਹਾਂ ਦੇ ਵਿੱਚ ਇਹਨਾਂ ਦਾ ਨਾਮ ਸੀ। ਸੋ ਵੀਡੀਓ ਸ਼ੇਅਰ ਕਰ ਦਿਓ, ਹੋਰ ਖਬਰਾਂ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ।
ਮੋਗਾ ਪੁਲਿਸ ਵੱਲੋਂ ਇੱਕ ਜਿਹੜੇ ਸਨੈਚਰ ਹੈਗੇ ਆ, ਉਹਨਾਂ ਦੀ ਸਨੈਚਿੰਗ, ਜਿਹੜੀ ਵੱਧਦੀ ਸਨੈਚਿੰਗ ਸੀ ਇੱਥੇ, ਉਹਨਾਂ ਦੇ ਤਹਿਤ ਕਾਰਵਾਈ ਕਰਦੇ ਹੋਏ ਇੱਕ ਅਸੀਂ ਐਫ ਆਈ ਆਰ ਰਜਿਸਟਰਡ ਕੀਤੀ ਹੈਗੀ, ਐਫ I number ਸੱਤ ਅੰਡਰ ਸੈਕਸ਼ਨ ਤਿੰਨ ਸੌ ਚਾਰ ਬੀ ਐਨ ਐਸ ਐਸ, ਤੇ ਉਹਦੇ ਤਹਿਤ ਅਸੀਂ ਜਿਹੜੀ ਅ, ਦੋ ਅਕਿਊਜ਼ਡ ਨੂੰ ਗ੍ਰਿਫਤਾਰ ਕੀਤਾ, ਹਰਪ੍ਰੀਤ ਸਿੰਘ ਅਤੇ ਮਨਪ੍ਰੀਤ ਸਿੰਘ। ਜਿਹੜਾ ਹਰਪ੍ਰੀਤ ਸਿੰਘ ਹੈ, ਉਹਦੇ ਉੱਪਰ ਪਹਿਲਾਂ ਵੀ ਇੱਕ ਚੋਰੀ ਦਾ ਪਰਚਾ ਰਜਿਸਟਰਡ ਹੈਗਾ ਸਿਟੀ ਸਿਟੀ ਮੋਗਾ ਵਿੱਚ ਹੀ। ਇਹਨਾਂ ਕੋਲੋਂ ਟੋਟਲ ਅਸੀਂ ਪੰਦਰਾਂ ਮੋਬਾਈਲ ਜਿਹੜੇ ਹੈਗੇ ਸਮਾਰਟਫੋਨਸ, ਉਹ ਰਿਕਵਰ ਕੀਤੇ ਹੈਗੇ ਆ, ਜੋ ਕਾਫੀ ਜਿਨ੍ਹਾਂ ਦੀ ਕੀਮਤ ਅ, ਕ- ਤਕਰੀਬਨ ਦਸ ਹਜ਼ਾਰ ਤੋਂ ਸਾਰੇ ਦੀ ਪਰ ਉਹ ਉੱਪਰ ਹੀ ਹੈਗੀ ਹੈ। ਇਹ ਡੇਢ ਦੋ ਲੱਖ ਦੇ ਫੋਨ ਬਣ ਜਾਂਦੇ ਹੈਗੇ ਆ, ਤੇ ਇਹਨਾਂ ਨੂੰ ਅਸੀਂ ਫਰਦਰ ਇਹਨਾਂ ਦੀ ਇਨਵੈਸਟੀਗੇਸ਼ਨ ਕਰਦੇ ਹੋਏ ਇਹਨਾਂ ਦੇ ਰੀਅਲ ਓਨਰ ਲੱਭਾਂਗੇ।